ਠੀਕ। ਸਭ ਤੋਂ ਪਹਿਲਾਂ ਸਾਰੇ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਬੜੇ ਛੋਟੇ ਜਿਹੇ ਨੋਟਿਸ ਦੇ ਉੱਤੇ ਅੱਜ ਦੀ ਇਸ ਇੰਪੋਰਟੈਂਟ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ। ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਪਿਛਲੇ ਸਾਲ ਯਾਨੀ 20 ਦਸੰਬਰ 2024 ਨੂੰ ਰਾਜਸਥਾਨ ਦੇ ਸ਼ਹਿਰ ਜੈਸਲਮੇਰ ਦੇ ਵਿਖੇ ਇੱਕ ਪ੍ਰੀ ਬਜਟ ਮੀਟਿੰਗ ਦੇਸ਼ ਦੀ ਫਾਈਨਾਂਸ ਮਿਨਿਸਟਰ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਉੱਥੇ ਕੰਡਕਟ ਕੀਤੀ ਸੀ। ਉਸ ਮੀਟਿੰਗ ਦੇ ਅੰਦਰ ਦੇਸ਼ ਭਰ ਦੇ ਸਟੇਟਾਂ ਦੇ ਸਾਰੇ ਫਾਈਨਾਂਸ ਮਿਨਿਸਟਰ, ਸਾਰੇ ਆਫੀਸਰ ਸਾਹਿਬਾਨ ਆਪਣੇ ਆਪਣੇ ਸਟੇਟਾਂ ਦਾ ਏਜੰਡਾ ਲੈ ਕੇ ਕਿ ਇਸ ਜਿਹੜਾ ਬਜਟ ਅੱਜ ਪੇਸ਼ ਹੋਇਆ, ਉਹਦੇ ਵਿੱਚ ਕੀ ਕੀ ਸਾਡੀਆਂ ਆਸ਼ਾਵਾਂ ਨੇਗੀਆਂ, ਕੀ ਕੀ ਸਾਡੀਆਂ ਐਕਸਪੈਕਟੇਸ਼ਨ ਨੇਗੀਆਂ, ਉਹਨਾਂ ਬਾਰੇ ਅਸੀਂ ਬਰੀਫ ਨੋਟ ਜਿਹੜਾ ਮੈਡਮ ਨਿਰਮਲਾ ਸੀਤਾਰਮਨ ਜੀ ਨੂੰ ਸਬਮਿਟ ਕੀਤਾ ਸੀਗਾ ਕਿ ਸਾਡੇ ਸਟੇਟ ਦੀਆਂ ਕੀ ਕੀ ਪ੍ਰਾਇਓਰਟੀਜ਼ ਨੇਗੀਆਂ। Punjab ਵੱਲੋਂ ਮੈਨੂੰ ਮੌਕਾ ਮਿਲਿਆ ਸੀਗਾ ਕਿ Punjab ਇੱਕ ਬਾਰਡਰ ਸਟੇਟ ਆ, Punjab ਇੱਕ ਬਾਰਡਰ ਸਟੇਟ ਔਰ Punjab ਦਾ ਲਗਭਗ 500 ਕਿਲੋਮੀਟਰ ਦਾ ਲੰਬਾ ਬਾਰਡਰ ਸਾਡੇ ਗੁਆਂਢੀ ਸਟੇਟ ਰਾਜ ਪਾਕਿਸਤਾਨ ਨਾਲ ਲੱਗਦਾਗਾ। ਕੰਟਰੀ ਜਿਹੜੀ ਆ, ਜਿਹੜੀ ਸ਼ੁਰੂ ਤੋਂ ਸਾਡੇ ਦੇਸ਼ ਦੀ ਦੁਸ਼ਮਣ ਜਮਾਤ ਮੰਨੀ ਜਾਂਦੀ ਆ ਔਰ ਬਹੁਤ ਸਾਰੀਆਂ ਲੜਾਈਆਂ ਝਗੜੇ ਵੀ ਹੋਏ ਨੇ ਪਾਸਟ ਦੇ ਵਿੱਚ, ਇਤਿਹਾਸ ਗਵਾਹ ਗਾ, ਔਰ 500 ਕਿਲੋਮੀਟਰ ਦਾ ਲੰਬਾ ਬਾਰਡਰ ਜਿਹੜਾ ਲੱਗਦਾ ਗਾ, ਇਸ ਗੱਲ ਨੂੰ ਵੀ ਲੈ ਕੇ ਅਸੀਂ ਜ਼ਿਕਰ ਉੱਥੇ ਕੀਤਾ ਸੀਗਾ। ਸੋ ਮੈਂ ਜੇ ਤੁਸੀਂ ਠੀਕ ਸਮਝੋ ਤਾਂ ਕੱਲੀ ਕੱਲੀ ਗੱਲ ਦੱਸਦਾ ਕਿ ਅਸੀਂ ਉਸ ਮੀਟਿੰਗ 'ਚ ਕੀ ਕੀਤਾ ਸੀ। ਉਸ ਮੀਟਿੰਗ ਦੇ ਵਿੱਚ ਅਸੀਂ Punjab ਦੇ ਲਈ ਮੰਗਿਆ ਸੀਗਾ ਕਿ Punjab ਦੇ ਅੰਦਰ railway connectivity Rajpura to Chandigarh ਜਿਹੜੀ ਆ, ਉਹ ਬਹੁਤ ਸਾਡੀ ਚਿਰਕੋਣੀ ਮੰਗ ਆ, ਉਹਨੂੰ ਪੂਰਾ ਕੀਤਾ ਜਾਵੇ। ਇਸ ਤੋਂ ਬਿਨਾਂ ਬੰਦੇ ਭਾਰਤ ਟ੍ਰੇਨ ਅੰਮ੍ਰਿਤਸਰ ਟੂ ਦਿੱਲੀ, ਬਠਿੰਡਾ ਤੋਂ ਦਿੱਲੀ, ਇਹਦੀ ਮੰਗ ਕੀਤੀ ਸੀ। ਇਸ ਤੋਂ ਬਿਨਾਂ ਹਰੇਕ ਸਾਲ ਇੱਕ ਬਹੁਤ ਵੱਡੀ ਪ੍ਰੋਬਲਮ ਆਉਂਦੀ ਆ ਕਿ ਜਿਹੜੀ ਪਰਾਲੀ ਆ, ਸਟਬਲ ਬਰਨਿੰਗ ਆ, ਉਹਦਾ ਇਸ਼ੂ ਹਰੇਕ ਸਾਲ ਦੇਸ਼ ਦੀ ਆਨਰੇਬਲ ਸੁਪਰੀਮ ਕੋਰਟ ਜਾਂਦਾ ਗਾ, ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਜਾਂਦਾ ਗਾ। ਸੈਂਟਰ ਸਰਕਾਰ ਉਹਦੇ ਤੇ Punjab ਨੂੰ ਭੰਡਣ 'ਚ ਕੋਈ ਕਸਰ ਬਾਕੀ ਨਹੀਂ ਛੱਡਦੀ। ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ Punjab ਨੂੰ ਬਦਨਾਮ ਕਰਨ 'ਚ ਕੋਈ ਕਸਰ ਨਹੀਂ ਬਾਕੀ ਛੱਡਦੀਆਂ। ਉਹਦੇ ਲਈ ਵੀ ਅਸੀਂ ਇੱਕ ਸਟੇਟ ਤੇ ਸੈਂਟਰ ਦਾ ਫਾਰਮੂਲਾ ਦੇ ਕੇ ਆਏ ਸੀਗੇ ਕਿ ਕਿਸ ਤਰ੍ਹਾਂ ਇਸ ਸਮੱਸਿਆ ਤੋਂ ਨਜਿੱਠਿਆ ਜਾ ਸਕਦਾ ਗਾ। ਇਸ ਤੋਂ ਬਿਨਾਂ ਅਸੀਂ ਮੰਗ ਕਰਕੇ ਆਏ ਸੀਗੇ ਕਿ Punjab ਦੇ ਕਿ Punjab ਦਾ ਜਿਹੜਾ ਐਗਰੀਕਲਚਰ ਖੇਤਰ ਆ, ਉਹ ਲਗਭਗ 21% ਤੋਂ ਪੈਡੀ ਦੇ ਅੰਦਰ, ਚਾਵਲ ਦੇ ਅੰਦਰ, ਸੈਂਟਰ ਪੂਲ ਦੇ ਅੰਦਰ ਆਪਣਾ ਹਿੱਸਾ ਪਾਉਂਦਾ ਗਾ ਔਰ ਲਗਭਗ 51% ਕਣਕ ਯਾਨੀ ਕਿ ਵੀਟ ਦੇ ਰੂਪ ਵਿੱਚ ਸੈਂਟਰ ਬਾਉਲ 'ਚ ਆਪਣਾ ਹਿੱਸਾ ਪਾਉਂਦਾ ਗਾ। ਸੋ ਅਸੀਂ ਇਹ ਚੱਕਰ ਚੋਂ ਬਾਹਰ ਨਿਕਲਣਾ ਚਾਹੁੰਦਾ Punjab, ਡਾਈਵਰਸਿਫਿਕੇਸ਼ਨ, ਯਾਨੀ ਮੇਰਾ ਕਹਿਣ ਦਾ ਭਾਵ ਆ ਕਿ ਅਸੀਂ ਡਾਈਵਰਸਿਫਿਕੇਸ਼ਨ ਦੀ ਗੱਲ ਜਿਹੜੀ ਆ ਉਹ ਸੈਂਟਰ ਸਾਹਮਣੇ ਰੱਖੀ ਸੀਗੀ, ਤਾਂ ਕਿ ਉਸ ਦੇ ਨਾਲ ਜਿਹੜੀ ਫਰਟੀਲਾਈਜ਼ਰ ਦੀ ਸਬਸਿਡੀ ਆ ਉਹ ਵੀ ਘੱਟ ਕਮੀ ਹੋਊਗੀ, ਜਿਹੜੀ ਸਾਡੀ ਪਾਵਰ ਦੀ ਸਬਸਿਡੀ ਆ Punjab ਦੀ ਆ ਉਹਦੇ 'ਚ ਵੀ ਕਮੀ ਹੋਊਗੀ। ਸੋ ਇਹਦੇ ਲਈ ਵੀ ਅਸੀਂ ਇੱਕ ਪੈਕੇਜ ਦੀ ਮੰਗ ਜਿਹੜੀ ਆ ਸੈਂਟਰ ਸਰਕਾਰ ਤੋਂ ਕਰਕੇ ਆਏ ਸੀ। ਇਸ ਤੋਂ ਬਿਨਾਂ ਅਸੀਂ ਇਹ ਮੰਗ ਕਰਕੇ ਆਏ ਸੀਗੇ ਕਿ Punjab ਦਾ ਜਿਹੜਾ 500 ਕਿਲੋਮੀਟਰ ਦਾ ਲੰਬਾ ਬਾਰਡਰ ਹੈਗਾ, ਉਸ ਬਾਰਡਰ ਦੇ ਉੱਤੇ ਸਾਡੀ Punjab ਪੁਲਿਸ ਬੜੇ ਅੱਛੇ ਤਰੀਕੇ ਦੇ ਨਾਲ ਜਿਹੜਾ ਬਾਹਰਲੇ ਸਾਡੀ ਕੰਟਰੀ ਤੋਂ, ਜੇ ਮੈਂ ਗੱਲ ਕਰਾਂ ਪਾਕਿਸਤਾਨ ਤੋਂ ਜਿਹੜਾ ਨਸ਼ਾ ਆਉਂਦਾ ਗਾ, ਉਹਨੂੰ ਰੋਕਣ ਦੇ ਲਈ ਆਪਣੀ ਟਿੱਲ ਦਾ ਜ਼ੋਰ Punjab ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਅਸੀਂ ਬਿਲਕੁਲ ਰੋਕਣ ਲੱਗੇ ਹੋਏ ਆਂਗੇ। ਸੋ ਉਹਨੂੰ ਹੋਰ ਮਜ਼ਬੂਤ ਕਰਨ ਦੇ ਲਈ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਆ ਉੱਥੇ ਦਾ ਗਾ Punjab ਪੁਲਿਸ ਦਾ, ਖਾਸ ਕਰਕੇ ਬਾਰਡਰ ਡਿਸਟ੍ਰਿਕਟ ਦਾ, ਉਹਨੂੰ ਹੋਰ ਮਜ਼ਬੂਤ ਕਰਨ ਦੇ ਲਈ ਸਾਨੂੰ 1000 ਕਰੋੜ ਰੁਪਏ ਦੀ ਅਸੀਂ ਮੰਗ ਕੀਤੀ ਸੀ ਕਿ ਸਾਨੂੰ 1000 ਕਰੋੜ ਰੁਪਏ ਦਿੱਤਾ ਜਾਵੇ ਤਾਂ ਕਿ ਅਸੀਂ ਉਹਨੂੰ ਹੋਰ ਮਜ਼ਬੂਤ ਕਰ ਸਕੀਏ। ਇਸੇ ਤਰੀਕੇ ਅਸੀਂ ਬਾਰਡਰ ਦੇ 5 ਡਿਸਟ੍ਰਿਕਟ ਦੇ ਕੇ ਆਏ ਸੀਗੇ। ਅਸੀਂ ਬਾਰਡਰ ਦੇ 5 ਡਿਸਟ੍ਰਿਕਟ ਦੇ ਕੇ ਆਏ ਸੀ, ਜਿਨ੍ਹਾਂ ਡਿਸਟ੍ਰਿਕਾਂ ਦੇ ਅੰਦਰ ਅਸੀਂ ਕਿਹਾ ਸੀਗਾ ਕਿ ਜਿਸ ਤਰ੍ਹਾਂ ਹਿਮਾਚਲ ਪ੍ਰਦੇਸ਼ ਨੂੰ, ਜਿਸ ਤਰ੍ਹਾਂ ਜੰਮੂ ਕਸ਼ਮੀਰ ਨੂੰ ਸਪੈਸ਼ਲ ਪੈਕੇਜ ਦਿੱਤਾ ਹੋਇਆ ਇੰਡਸਟਰੀ ਲਾਉਣ ਦੇ ਲਈ, ਉਹ 5 ਡਿਸਟ੍ਰਿਕਾਂ ਨੂੰ ਸਾਡਾ ਚੁਣਿਆ ਜਾਵੇ ਤਾਂ ਕਿ Punjab ਦਾ ਯੂਥ ਜਿਹੜਾ ਨੌਜਵਾਨ ਹੈਗਾ, ਜਿਹੜਾ Punjab ਤੋਂ ਬਾਹਰ ਜਾ ਕੇ ਆਪਦਾ ਰੁਜ਼ਗਾਰ ਪਾਲ ਰਿਹਾ, ਬਾਹਰਲੇ ਦੇਸ਼ਾਂ ਜਾ ਰਿਹਾ, ਬ੍ਰੇਨ ਡਰੇਨ ਜਿਹੜਾ ਉਹਨੂੰ ਵੀ ਰੋਕ ਸਕੀਏ ਔਰ ਸਾਡਾ ਸਾਡਾ ਬਾਰਡਰ ਸਟੇਟ, ਬਾਰਡਰ ਦੇ ਡਿਸਟ੍ਰਿਕਟ ਨੇ ਉਹ ਵੀ ਕਾਮਯਾਬ ਹੋ ਸਕਣ। ਇਸ ਤੋਂ ਬਿਨਾਂ ਜਿਹੜੇ ਕੁੱਕ, ਜਿਹੜੀਆਂ ਸਾਡੇ ਮਿਡ ਡੇ ਮੀਲ ਵਰਕਰ ਨੇਗੀਆਂ, ਕੁੱਕ ਕਮ ਹੈਲਪਰ, ਉਹਨਾਂ ਦਾ, ਕਿਉਂਕਿ ਉਹਨਾਂ ਦੀ ਤਨਖਾਹ ਜਿਹੜੀ ਹੈ, ਜਿਹੜਾ ਆਨਰੇਰੀਅਮ ਮਿਲਦਾ ਗਾ, ਉਹ ਲਗਭਗ 15 ਸਾਲ ਤੋਂ ਕਦੇ ਨਹੀਂ ਵਧਿਆ, ਪਿਛਲੇ 15 ਸਾਲ ਤੋਂ ਬਿਲਕੁਲ ਨਹੀਂ ਵਧਿਆ ਸੀਗਾ। ਸੋ ਉਹਨੂੰ ਅਸੀਂ ਉਹ 600 ਰੁਪਏ ਮਿਲਦਾ ਗਾ, ਸੈਂਟਰ ਸਰਕਾਰ 600 ਰੁਪਏ ਦਿੰਦੀ ਆ, ਅਸੀਂ ਕਿਹਾ ਸੀਗਾ, ਔਰ ਦਿੰਦੀ ਵੀ 10 ਮਹੀਨੇ ਆ, 600 ਰੁਪਇਆ 10 ਮਹੀਨੇ ਦਿੰਦੀ ਆ। ਅਸੀਂ ਕਿਹਾ ਸੀਗਾ ਕਿ ਭਾਈ 12 ਮਹੀਨੇ ਕੀਤਾ ਜਾਵੇ ਔਰ ਵਧਾ ਕੇ 2000 ਰੁਪਏ ਕੀਤਾ ਜਾਵੇ। ਤੁਸੀਂ ਦੇਖੋ ਕਿ 15 ਸਾਲ ਪਹਿਲਾਂ ਇਹ ਅਮਾਉਂਟ ਨਿਰਧਾਰਤ ਹੁੰਦੀ ਹੈ ਔਰ 15 ਸਾਲਾਂ ਬਾਅਦ ਵੀ ਉਹੀ ਰਹਿ ਰਹੀ ਹੈ। ਇਸ ਤੋਂ ਬਿਨਾਂ ਆਂਗਣਵਾੜੀ ਵਰਕਰਾਂ ਦੀ ਜਿਹੜੀ ਆ ਤਨਖਾਹ ਵਧਾਉਣ ਦੀ ਵੀ ਜਿਹੜੀ ਉਹਦਾ ਆਨਰੇਰੀਅਮ ਮਿਲਦਾ, ਉਹਦੀ ਗੱਲ ਕੀਤੀ ਸੀਗੀ। ਹੋਰ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਛੋਟੇ ਛੋਟੇ ਨੇਗੇ ਉਹ ਅਸੀਂ ਦੇ ਕੇ ਆਏ ਸੀ। ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਕਰਕੇ ਆਏ ਸੀਗੇ ਕਿ Punjab ਦਾ ਰੂਰਲ ਡਿਵੈਲਪਮੈਂਟ ਫੰਡ RDF ਦਾ ਪੈਸਾ ਰੁਕਿਆ ਪਿਆ ਹੈਗਾ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੁਕਿਆ ਪਿਆ ਹੈਗਾ। ਇਸੇ ਤਰ੍ਹਾਂ ਜਿਹੜੀ CCL limit ਹਰੇਕ ਸਾਲ ਹਰੇਕ ਸਾਲ ਸੀਸੀਐਲ ਲਿਮਟ ਮਿਲਦੀ ਆ, ਉਹਦੇ ਅੰਦਰ ਇੰਟਰਸਟ ਰੇਟ ਜ਼ਿਆਦਾ ਹੋਣ ਕਰਕੇ Punjab ਨੂੰ ਲਗਭਗ 800 ਕਰੋੜ ਰੁਪਏ ਤੋਂ ਲੈ ਕੇ 1200 ਕਰੋੜ ਰੁਪਈਆ ਜਿਹੜਾ ਉਹ ਵਾਧੂ ਸੈਂਟਰ ਨੂੰ ਅਦਾ ਕਰਨਾ ਪੈਂਦਾ ਗਾ। ਸੋ ਸਾਡੇ ਤੇ ਐਕਸਟਰਾ ਬਰਡਨ ਆ, ਜਦ ਕਿ ਅਸੀਂ ਅਨਾਜ ਤਾਂ ਸੈਂਟਰ ਪੂਲ ਲਈ ਖਰੀਦਦੇ ਆ, ਚਾਹੇ ਉਹ ਕਣਕ ਆ ਚਾਹੇ ਚਾਵਲ ਆ, ਪਰ ਲੇਕਿਨ ਪੈਸੇ ਸਾਨੂੰ ਮਿਡਲਮੈਨ ਹੋਣ ਦੇ ਨਾਤੇ ਸਾਨੂੰ ਸੈਂਟਰ ਸਰਕਾਰ ਤੇ ਨੂੰ ਜਿਹੜਾ ਹੈਗਾ 800 ਤੋਂ ਲੈ ਕੇ 1200 ਕਰੋੜ ਰੁਪਈਆ, ਕਦੇ ਕਿੰਨਾ ਕਦੇ ਕਿੰਨਾ, ਜਿਹੜਾ ਅਸੀਂ ਉਹ ਸਾਨੂੰ ਪੇ ਕਰਨਾ ਪੈਂਦਾ ਗਾ ਤਾਂ ਕਿ ਉਦੋਂ ਅਸੀਂ ਇੰਟਰਸਟ ਘਟਾਇਆ ਜਾਵੇ। ਪਰ ਲੇਕਿਨ ਅੱਜ ਜਿਹੜਾ ਬਜਟ ਆਲਮੋਸਟ ਰਿਲੀਜ਼ ਕੀਤਾ ਗਿਆ ਸੈਂਟਰ ਸਰਕਾਰ ਨੇ, ਅੱਜ ਦੇਸ਼ ਦੇ ਫਾਈਨਾਂਸ ਮਿਨਿਸਟਰ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਅੱਜ ਦੇਸ਼ ਦਾ ਭਾਰਤੀ ਜਨਤਾ ਪਾਰਟੀ ਥਰਡ ਟਰਮ ਦੀ ਸਰਕਾਰ ਦਾ ਪਹਿਲਾ ਬਜਟ ਪੇਸ਼ ਕੀਤਾ ਗਾ ਔਰ Punjab ਨੂੰ ਮੈਂ ਸਮਝਦਾ ਬੁਰੀ ਤਰ੍ਹਾਂ ਨਿਰਾਸ਼ ਕੀਤਾ ਗਾ। ਜਿਹੜੀਆਂ ਡਿਸਕਸ਼ਨ ਪ੍ਰੀ ਬਜਟ ਮੀਟਿੰਗ 'ਚ ਹੋਈਆਂ ਸੀਗੀਆਂ, ਜੋ ਡਿਮਾਂਡ ਪ੍ਰੀ ਬਜਟ ਮੀਟਿੰਗ ਦੇ ਅੰਦਰ ਸਾਡੇ ਵੱਲੋਂ ਸੈਂਟਰ ਸਰਕਾਰ ਦੇ ਸਾਹਮਣੇ ਰੱਖੀਆਂ ਗਈਆਂ ਸੀਗੀਆਂ, ਉਹ ਇੱਕ ਵੀ ਡਿਮਾਂਡ ਦੇ ਉੱਤੇ ਕੋਈ ਜ਼ਿਕਰ ਤੱਕ ਨਹੀਂ ਕੀਤਾ ਗਿਆ। ਔਰ ਮੈਨੂੰ ਸਮਝ ਨਹੀਂ ਆਉਂਦੀ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ Punjab ਨੂੰ ਕਿੱਡੀ ਵੱਡੀ ਨਫ਼ਰਤ ਕਰਦੀ ਆ, ਕਿੱਡੀ ਵੱਡੀ ਨਫ਼ਰਤ ਜਿਹੜੀ ਆ ਉਹ ਸੈਂਟਰ ਸਰਕਾਰ ਦੇ ਮਨ ਦੇ ਅੰਦਰ Punjab ਦੇ ਪ੍ਰਤੀ ਆ। ਮੈਂ ਕਈ ਵਾਰ ਸੁਣਦਾ ਹੁੰਨਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦਾ ਭਾਸ਼ਣ, ਤੁਸੀਂ ਵੀ ਬਹੁਤ ਵਾਰ ਸੁਣਿਆ ਹੋਊਗਾ। ਉਹਨਾਂ ਨੇ ਕਈ ਵਾਰ ਕਿਹਾ ਕਿ ਮੇਰਾ ਨਾਤਾ Punjab ਨਾਲ ਐਮਰਜੈਂਸੀ ਵੇਲੇ ਤੋਂ ਚੱਲਿਆ ਆ ਰਿਹਾ। ਮੈਂ ਕਈ ਵਾਰ Punjab 'ਚ ਕਈ ਥਾਵਾਂ ਤੇ ਰੁਕਦਾ ਹੁੰਦਾ ਸੀ ਰਾਤ ਨੂੰ। ਚੰਡੀਗੜ੍ਹ ਦਾ ਮੈਂ ਪ੍ਰਭਾਰੀ ਸੀ, Punjab ਦਾ ਪ੍ਰਭਾਰੀ ਸੀ ਔਰ Punjab ਦੇ ਕਈ ਡਿਸਟ੍ਰਿਕਾਂ ਦੇ ਨਾਲ ਮੇਰਾ ਨਾਤਾ ਹੈਗਾ। ਬਹੁਤ ਸਾਰੇ ਪੁਰਾਣੇ ਲੋਕ ਮੈਨੂੰ ਜਾਣਦੇ ਨੇਗੇ। ਪਰ ਲੇਕਿਨ ਮੈਂ ਸਮਝਦਾ ਸਿਰਫ ਇਹ ਗੱਲਾਂ ਹੋ ਨਿਬੜੀਆਂ, ਅੰਦਰੋਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ, ਭਾਰਤੀ ਜਨਤਾ ਪਾਰਟੀ Punjab ਨੂੰ ਨਫ਼ਰਤ ਕਰਦੇ ਨੇ। ਮੈਂ ਪਿਛਲੇ 3 ਬਜਟ ਦੇਖੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ। ਅਸੀਂ ਭਾਰੀ ਪੁਲੰਦੇ ਲਿਖ ਕੇ, ਵੱਡੇ ਵੱਡੇ ਮੈਮੋਰੰਡਮ ਲਿਖ ਕੇ, ਆਰਗੂਮੈਂਟ ਕਰਕੇ ਆਏ ਇਹਨਾਂ ਦੇ ਉੱਤੇ, ਮੀਟਿੰਗ ਕਰਕੇ ਆਏਗੇ, ਕਦੇ ਇੱਕ ਵੀ ਮੰਗ ਜਿਹੜੀ ਆ ਉਹ ਸੈਂਟਰ ਸਰਕਾਰ ਨੇ Punjab ਦੀ ਨਹੀਂ ਮੰਗੀ। ਇੱਕ ਵੀ ਮੰਗ ਦੇ ਵੱਲ ਕਦੇ ਵੀ ਧਿਆਨ ਨਹੀਂ ਦਿੱਤਾ, ਬਲਕਿ ਦੇਖਦੇ ਨੇਗੇ ਕਿ Punjab ਦੇ ਪੈਸੇ ਨੂੰ ਕਿਵੇਂ ਰੋਕਿਆ ਜਾਵੇ, Punjab ਦੇ ਨਾਲ ਕਿਵੇਂ ਦੁਸ਼ਮਣੀ ਨਿਭਾਈ ਜਾਵੇ। ਇਸ ਤਰ੍ਹਾਂ ਦਾ ਥਾਟ ਪ੍ਰੋਸੈਸ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਅੰਦਰ ਪਾਇਆ ਜਾਂਦਾ ਹੈਗਾ।
Punjab ਨੇ ਜੋ ਦੇਸ਼ ਆਜ਼ਾਦ ਹੋਇਆ, ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ ਦੇਸ਼ ਦੇ ਲਈ। ਅੱਜ ਵੀ ਦੇਸ਼ ਦੀ, ਮੈਂ ਸਮਝਦਾ, ਫੌਜ ਦੇ ਅੰਦਰ ਸਭ ਤੋਂ ਵੱਧ ਪੰਜਾਬੀ ਜਿਹੜੇ ਨੇ ਅੱਗੇ ਹੋ ਕੇ ਲੜਦੇ ਨੇਗੇ। ਕਿਤੇ ਵੀ ਦੇਸ਼ ਨੂੰ ਜ਼ਰੂਰਤ ਆ, Punjab ਦੇ ਲੋਕ ਅੱਗੇ ਹੋ ਕੇ ਖੜਦੇ ਨੇ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ, ਉਹ Punjab ਨੂੰ ਲਗਾਤਾਰ ਨਫ਼ਰਤ ਕਰਦੀ ਆ। ਲਗਾਤਾਰ ਜਿਹੜਾ ਨਫ਼ਰਤ ਭਰਿਆ ਰਵੱਈਆ ਗਾ, ਉਹ ਸਾਹਮਣੇ ਦੇਖਣ ਨੂੰ ਮਿਲਦਾ ਗਾ। ਅਸੀਂ ਦੇਸ਼ ਦੇ ਕਿਸਾਨ ਲਈ ਇਸ ਮੈਮੋਰੰਡਮ 'ਚ ਮੰਗ ਕਰਕੇ ਆਏ ਸੀਗੇ ਕਿ Punjab ਨੂੰ ਡਾਈਵਰਸਿਫਿਕੇਸ਼ਨ ਵੱਲ ਲੈ ਕੇ ਜਾਇਆ ਜਾਵੇ, Punjab ਨੂੰ ਵਿਭਿੰਨਤਾ ਦੀ ਖੇਤੀ ਵੱਲ ਲੈ ਕੇ ਜਾਇਆ ਜਾਵੇ, Punjab ਨੂੰ ਜਿਹੜਾ ਝੋਨੇ ਤੇ ਕਣਕ ਦਾ ਚੱਕਰ ਆ, ਇਹ ਚੋਂ ਬਾਹਰ ਕੱਢਿਆ ਜਾਵੇ, ਕਿਉਂਕਿ Punjab ਦਾ ਪਾਣੀ ਜਿਹੜਾ ਗਰਾਊਂਡ ਵਾਟਰ ਆ, ਉਹ ਲਗਾਤਾਰ ਥੱਲੇ ਨੂੰ ਜਾ ਰਿਹਾ। ਆਉਣ ਵਾਲੇ ਸਮੇਂ 'ਚ ਸਾਡਾ Punjab ਜਿਹੜਾ ਮਾਰੂਥਲ ਨਾ ਬਣ ਜਾਵੇ, ਉਹਨੂੰ ਬਚਾਉਣ ਦੇ ਲਈ ਅਸੀਂ ਇੱਕ ਪੈਕੇਜ ਦੀ ਮੰਗ ਕੀਤੀ ਸੀਗੀ। ਪਰ ਲੇਕਿਨ ਉਹ ਬਿਲਕੁਲ ਕੋਈ ਅੱਜ ਨਿਰਾਸ਼ ਹੋਇਆ, ਕੋਈ ਪੈਕੇਜ ਨਹੀਂ ਦਿੱਤਾ ਗਿਆ। ਬਲਕਿ ਮੈਂ ਸਮਝਦਾ ਸਾਡੇ ਦੇਸ਼ Punjab ਦਾ ਕਿਸਾਨ, ਦੇਸ਼ ਦਾ ਕਿਸਾਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਕੋਲ ਮੰਗ ਕਰ ਰਿਹਾ ਕਿ ਐਮਐਸਪੀ ਦੀ ਲੀਗਲ ਗਰੰਟੀ ਹੋਣੀ ਚਾਹੀਦੀ ਆ। ਲੀਗਲ ਗਰੰਟੀ ਤਾਂ ਕੀ ਦੇਣੀ ਤੇ ਇੱਕ ਛੋਟਾ ਜਿਹਾ ਪੈਕੇਜ ਤੱਕ ਜਿਹੜਾ ਹੈਗਾ, ਉਹ ਭਾਰਤੀ ਜਨਤਾ ਪਾਰਟੀ ਸਰਕਾਰ ਨੇ ਨਹੀਂ ਦਿੱਤਾ। ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਕਿਸਾਨ ਨੂੰ ਵੀ ਨਫ਼ਰਤ ਕਰਦੀ ਆ, ਪੰਜਾਬੀਆਂ ਨੂੰ ਵੀ ਨਫ਼ਰਤ ਕਰਦੀ ਆ, Punjab ਦੀ ਇੰਡਸਟਰੀ ਨੂੰ ਵੀ ਨਫ਼ਰਤ ਕਰਦੀ ਆ। ਕਿਉਂਕਿ ਜਦੋਂ ਇੰਡਸਟਰੀ ਦੀ ਗੱਲ ਆਈ ਸੀ, ਜਿਵੇਂ ਮੈਂ ਪਹਿਲਾਂ ਕਿਹਾਗਾ ਕਿ ਸਟਬਲ ਬਰਨਿੰਗ ਦੀ ਮੈਂ ਦੇ ਕੇ ਆਇਆ ਸੀਗਾ ਕਿ ਹਰੇਕ ਸਾਲ ਤੁਸੀਂ ਕਹਿੰਦੇ ਹੋ, ਜਦੋਂ ਪੈਡੀ ਦਾ ਸੀਜ਼ਨ ਹੁੰਦਾਗਾ, ਜਦੋਂ ਪੈਡੀ ਦਾ ਸੀਜ਼ਨ ਹੁੰਦਾਗਾ ਤਾਂ ਉਸ ਸਮੇਂ ਕੀ ਹੁੰਦਾਗਾ, ਤੁਸੀਂ ਸਾਰੇ ਜਣੇ ਕਵਰ ਕਰਦੇ ਹੋ। ਕਿਹਾ ਜਾਂਦਾਗਾ ਕਿ Punjab ਵੱਲੋਂ ਧੂੰਆਂ ਆ ਰਿਹਾ ਜੀ, ਹਰਿਆਣੇ ਵੱਲੋਂ ਧੂੰਆਂ ਆ ਰਿਹਾ ਜੀ। ਮੈਂ ਸੈਂਟਰ ਸਰਕਾਰ ਨੂੰ ਲਿਖ ਕੇ ਦੇ ਕੇ ਆਇਆ ਸੀਗਾ ਕਿ ਆਪਾਂ ਇੱਕ ਫਾਰਮੂਲਾ ਤਿਆਰ ਕਰ ਲਈਏ, ਇੱਕ ਅੰਡਰਸਟੈਂਡਿੰਗ ਤਿਆਰ ਕਰ ਲਈਏ ਕਿ ਸੈਂਟਰ ਕਿੰਨੇ ਪੈਸੇ ਪਾਊਗਾ, Punjab ਕਿੰਨੇ ਪੈਸੇ ਪਾਊਗਾ, ਸਾਰੇ ਸਟੇਟਾਂ ਦਾ ਇੱਕ ਮੈਕੈਨਿਜ਼ਮ ਬਣਾ ਲਈਏ ਤਾਂ ਕਿ ਸਮੱਸਿਆ ਦਾ ਸਦਾ ਲਈ ਹੱਲ ਹੋ ਜੇ। ਪਰ ਉਹ ਸਮੱਸਿਆ ਦਾ ਹੱਲ ਨਹੀਂ ਕਰਨਾ, ਕਿਉਂਕਿ ਉਹਨਾਂ ਨੇ Punjab ਨੂੰ ਬਦਨਾਮ ਕਰਨਾ ਗਾ। ਉਹਨਾਂ ਨੇ ਕੋਈ ਨਾ ਕੋਈ ਸਹਾਰਾ ਲੈਣਾ ਗਾ ਕਿ Punjab ਨੂੰ ਕਿਵੇਂ ਬਦਨਾਮ ਕੀਤਾ ਜਾਵੇ, ਪੰਜਾਬੀਆਂ ਨੂੰ ਕਿਵੇਂ ਬਦਨਾਮ ਕੀਤਾ ਜਾਵੇ। ਇਹ ਭਾਰਤੀ ਜਨਤਾ ਪਾਰਟੀ ਦੀ ਫਿਤਰ ਆ ਗਈ। ਇੱਕ ਉਸ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਜਿਵੇਂ ਮੈਂ ਡਾਈਵਰਸਿਫਿਕੇਸ਼ਨ ਦੀ ਗੱਲ ਕੀਤੀ ਹੈ, ਕਿਉਂਕਿ ਖੇਤੀਬਾੜੀ ਸੂਬਾ Punjab, ਨਾ ਖੇਤੀਬਾੜੀ ਵੱਲ ਧਿਆਨ ਦਿੱਤਾ ਗਿਆ। ਜਿਹੜਾ ਦੂਜਾ ਪੈਕੇਜ ਮੈਂ ਮੰਗ ਕਰਕੇ ਆਇਆ ਸੀਗਾ ਕਿ Punjab ਦੇ ਚਲੋ ਛੱਡੋ, ਘੱਟੋ ਘੱਟ ਪੰਜ ਡਿਸਟ੍ਰਿਕਟ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਫਿਰੋਜ਼ਪੁਰ, ਤਰਨਤਾਰਨ, ਇਹਨਾਂ ਡਿਸਟ੍ਰਿਕਾਂ ਦੇ ਅੰਦਰ ਇੰਡਸਟਰੀਅਲ ਪੈਕੇਜ ਦੇ ਦਿਓ। ਤੁਸੀਂ ਹਿਮਾਚਲ ਨੂੰ ਵੀ ਦਿੱਤਾ ਹੋਇਆਗਾ, ਤੁਸੀਂ ਜੰਮੂ ਕਸ਼ਮੀਰ ਨੂੰ ਦਿੱਤਾ ਹੋਇਆਗਾ, ਉਸ ਤਰਜ਼ ਦੇ ਉੱਤੇ ਇੱਕ ਪੈਕੇਜ ਦੇ ਦਿਓ ਤਾਂ ਕਿ Punjab ਦਾ ਯੂਥ ਜਿਹੜਾ ਉਹਨੂੰ ਇੱਥੇ ਰੁਜ਼ਗਾਰ ਮਿਲ ਜਾਵੇ। ਹਾਲਾਂਕਿ Punjab ਸਰਕਾਰ ਦੇ ਆਪਣੇ ਨਿੱਜੀ ਯਤਨਾਂ ਸਦਕਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿੱਜੀ ਯਤਨਾਂ ਸਦਕਾ, ਸਰਕਾਰ ਵੱਲੋਂ ਜ਼ੋਰ ਲਾ ਕੇ ਲਗਭਗ ਅਸੀਂ 90,000 ਕਰੋੜ ਦਾ ਨਿਵੇਸ਼ ਇੰਡਸਟਰੀ ਦੇ ਅੰਦਰ Punjab 'ਚ ਕਰਵਾਇਆਗਾ ਔਰ 4 ਲੱਖ ਦੇ ਕਰੀਬ ਨੌਕਰੀਆਂ ਜਿਹੜੀਆਂ Punjab ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਜਿਹੜੀਆਂ ਨੇ ਉਹ Punjab ਦੇ ਇੰਡਸਟਰੀ ਸੈਕਟਰ 'ਚ ਮਿਲੀਆਂ ਨੇ। ਪਰ ਕੇਂਦਰ ਸਰਕਾਰ ਨੇ ਸਾਡੇ ਨਾਲ ਵਿਤਕਰਾ ਭਰਿਆ ਜਿਹੜਾ ਬਿਹੇਵ ਕੀਤਾਗਾ, ਇਹ ਸਪਸ਼ਟ ਆ। ਅੱਜ ਦੇ ਜਿਹੜਾ ਇਸ ਬਜਟ ਪੇਸ਼ ਕੀਤਾਗਾ, ਇੱਕ ਵੀ ਰਿਲੀਫ ਜਿਹੜੀ ਆ Punjab ਨੂੰ ਨਹੀਂ ਮਿਲੀ। ਨਾ ਸਾਨੂੰ ਬਾਰਡਰ ਦੀ ਸਾਡੀ ਫੋਰਸਸ ਲਈ ਕੁਝ ਮਿਲਿਆ, ਨਾ ਸਾਨੂੰ ਬਾਰਡਰ ਲਈ ਇੰਡਸਟਰੀ ਲਈ ਕੁਝ ਮਿਲਿਆ, ਨਾ ਸਾਡੀ ਐਗਰੀਕਲਚਰ ਸੈਕਟਰ ਨੂੰ ਕੁਝ ਮਿਲਿਆ। ਅੱਜ Punjab ਨੂੰ ਮੈਂ ਸਮਝਦਾ ਬੁਰੀ ਤਰ੍ਹਾਂ ਨਿਰਾਸ਼ ਕੀਤਾ ਗਿਆ ਔਰ ਇੱਥੋਂ ਤੱਕ ਕਿ ਦੇਸ਼ ਦੇ ਫਾਈਨਾਂਸ ਮਿਨਿਸਟਰ ਸਾਹਿਬ ਵੱਲੋਂ ਇੱਕ ਸ਼ਬਦ ਤੱਕ, Punjab ਦਾ ਸ਼ਬਦ ਤੱਕ ਨਹੀਂ ਬੋਲਿਆ ਗਿਆ। ਇਹ ਸਪਸ਼ਟ ਕਰਦਾ ਕਿ ਭਾਰਤੀ ਜਨਤਾ ਪਾਰਟੀ ਕਿੱਡੀ ਵੱਡੀ ਨਫ਼ਰਤ ਜਿਹੜੀ ਆ Punjab ਨਾਲ ਕਰਦੀ ਆ। ਸਿਰਫ ਕੱਲਾ ਉਹਨਾਂ ਨੂੰ ਬਿਹਾਰ ਦਿਖਿਆ, ਸਿਰਫ ਕੱਲਾ ਉਹਨਾਂ ਨੂੰ ਆਂਧਰਾ ਪ੍ਰਦੇਸ਼ ਦਿਖਿਆ। ਉਹ ਮੈਂ ਭਾਰਤੀ ਜਨਤਾ ਪਾਰਟੀ ਨੂੰ ਪੁੱਛਣਾ ਚਾਹੁੰਦਾਗਾ, ਮੋਦੀ ਸਾਹਿਬ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਤੁਸੀਂ ਐਡੀ ਵੱਡੀ ਡਿਸਕ੍ਰਿਮੀਨੇਸ਼ਨ ਜਿਹੜੀ ਆ ਉਹ ਸਾਡੇ ਸਟੇਟ ਨਾਲ ਕੀਤੀ ਆ, Punjab ਨਾਲ ਕੀਤੀ ਆ, ਜਦ ਕਿ ਚੁਣਿਆ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਸਾਰੇ ਦੇਸ਼ ਦੇ ਲੋਕਾਂ ਨੇ ਹੈਗਾ। ਸੋ ਇਹ ਵਿਤਕਰਾ ਕਿਉਂ Punjab ਨਾਲ ਕੀਤਾ ਗਿਆ? ਸਿਰਫ ਇਸ ਗੱਲ ਕਰਕੇ ਕਿ ਬਿਹਾਰ ਦੀਆਂ ਇਲੈਕਸ਼ਨਾਂ ਆ ਰਹੀਆਂ ਨੇਗੀਆਂ, ਸਿਰਫ ਇਸ ਗੱਲ ਕਰਕੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਹੈ, ਸੈਂਟਰ ਸਰਕਾਰ, ਉਹ ਦੋ ਪਾਰਟੀਆਂ ਤੇ ਟਿਕੀ ਹੋਈ ਹੈ, ਬਿਹਾਰ ਦੇ ਐਮਪੀਆਂ ਤੇ ਆਂਧਰਾ ਪ੍ਰਦੇਸ਼ ਦੇ ਐਮਪੀਆਂ ਤੇ, ਸਿਰਫ ਆਪਣੀ ਸਰਕਾਰ ਬਣਾਉਣ ਲਈ ਬਜਟ ਪੇਸ਼ ਕੀਤਾ ਗਿਆ। ਇਹ ਮੈਂ ਸਮਝਦਾ ਸਰਾਸਰ ਬਹੁਤ ਵੱਡਾ ਜਿਹੜਾ Punjab ਦਾ ਵਿਤਕਰਾ ਹੋਇਆਗਾ। ਸੋ ਮੈਂ ਅੱਜ ਦੇ ਇਸ Punjab ਦੇ ਲੋਕਾਂ ਨੂੰ ਇਸ ਬਜਟ ਨੇ ਬੁਰੀ ਤਰ੍ਹਾਂ ਜਿਹੜਾ ਨਿਰਾਸ਼ ਕੀਤਾਗਾ, ਨਾ MSME ਦੇ ਖੇਤਰ 'ਚ ਕੁਝ ਮਿਲਿਆ। ਸੋ ਅਲਟੀਮੇਟਲੀ ਇਹ ਜਿਹੜਾ ਬਜਟ ਅੱਜ ਦਾ ਪੇਸ਼ ਹੋਇਆਗਾ, ਇਹਨੇ Punjab ਦੇ ਲੋਕਾਂ ਨੂੰ, Punjab ਨੂੰ ਬੁਰੀ ਤਰ੍ਹਾਂ ਨਿਰਾਸ਼ ਕੀਤਾ ਗਿਆ।
ਚੀਮਾ ਸਾਹਿਬ,
14 ਤਰੀਕ ਦੀ ਇੱਕ ਮੀਟਿੰਗ ਰੱਖੀ ਗਈ ਹੈ ਕਿਸਾਨਾਂ ਦੇ ਨਾਲ, ਪਰ MSP ਦਾ ਕਿਤੇ ਵੀ ਜ਼ਿਕਰ ਨਹੀਂ ਹੋਇਆ। ਇਸ ਵਿਚਕਾਰ ਕਿਸਾਨਾਂ ਦੇ ਪੱਖ ਤੋਂ ਕਿਵੇਂ ਵੇਖਦੇ ਹੋ ਕਿ ਇਹ ਕਿਸ ਤਰੀਕੇ ਦਾ ਬਜਟ ਰਿਹਾ?
ਦੇਖੋ, ਮੈਂ ਪਹਿਲਾਂ ਹੀ ਕਿਹਾਗਾ ਕਿ ਅਸੀਂ ਦੋ ਵੱਡੇ ਮੁੱਦੇ ਲੈ ਕੇ, ਡਾਈਵਰਸੀਫਿਕੇਸ਼ਨ ਦਾ ਮੁੱਦਾ ਲੈ ਕੇ, ਅਸੀਂ ਸਟਬਲ ਬਰਨਿੰਗ ਦਾ ਮੁੱਦਾ ਲੈ ਕੇ, ਆ ਮੇਰੇ ਕੋਲੇ ਇੱਕ ਰਿਟਨ ਡਾਕੂਮੈਂਟ ਮੈਮੋਰੰਡਮ ਜਿਹੜਾ ਉਹਦੇ 4 ਪੇਜ ਇਸੇ ਗੱਲ 'ਚ ਲਿਖੇ ਹੋਏ ਨੇਗੇ ਕਿ ਕਿਸ ਤਰ੍ਹਾਂ Punjab ਦੇ ਫਾਰਮਰ ਦੀ ਜਿਹੜੀ ਆ, Punjab ਦੀ ਖੇਤੀ ਜਿਹੜੀ ਆ, Punjab ਦੇ ਫਾਰਮਰ ਦੀ ਆਮਦਨ ਕਿਸ ਤਰ੍ਹਾਂ ਵਧੂਗੀ ਔਰ Punjab ਦਾ ਐਗਰੀਕਲਚਰ ਖੇਤਰ ਹੋਰ ਤਰੱਕੀ ਕਰੂਗਾ। ਪਰ ਲੇਕਿਨ ਕੇਂਦਰ ਸਰਕਾਰ ਨੇ ਬੁਰੀ ਤਰ੍ਹਾਂ ਨਿਰਾਸ਼ ਕੀਤਾਗਾ ਔਰ ਮੈਨੂੰ ਲੱਗਦਾਗਾ ਕਿ 14 ਤਰੀਕ ਵਾਲੀ ਜਿਹੜੀ ਮੀਟਿੰਗ ਆ ਉਹ ਵੀ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹਦਾ ਹਰ ਇੱਕ ਹਰਬਾ ਜਿਹੜਾ ਗਾ ਉਹ Punjab ਦੇ ਕਿਸਾਨ ਨੂੰ ਨਿਰਾਸ਼ ਕਰਨ ਵਾਲੀ ਦਿਖਾਈ ਦਿੰਦਾ ਗਾ।
ਚੀਮਾ ਸਾਹਿਬ, ਦੀ ਗੱਲ ਕੀਤੀ ਗਈ
5 ਕਰੋੜ।
ਵੱਖ-ਵੱਖ ਚੀਮਾ ਸਾਹਿਬ, ਵੱਖ-ਵੱਖ ਸਕੀਮਾਂ ਤਹਿਤ ਤੁਸੀਂ ਕਿੰਨੇ ਪੈਸੇ ਦੀ ਡਿਮਾਂਡ ਕੀਤੀ ਸੀ?
ਸਟਾਰਟਿੰਗ 'ਚ, ਉਸ ਬਾਰੇ ਕੀ ਕਹੋਗੇ?
ਸਕੀਮਾਂ ਜਾਂ ਫਿਰ ਸਪੈਸ਼ਲ ਪੈਕੇਜ ਜਾਂ ਟੋਟਲ ਕਿੰਨਾ ਪੈਕੇਜ ਸੀਗਾ ਜਿਹੜਾ ਤੁਸੀਂ ਲਮਸਮ ਐਸਟੀਮੇਟ ਬਣਾ ਕੇ ਦਿੱਤਾ ਸੀ?
ਜੋ ਸਾਰਿਆਂ ਡਿਪਾਰਟਮੈਂਟ ਦਾ ਅਲੱਗ-ਅਲੱਗ ਬਣਾ ਕੇ ਦਿੱਤਾ ਗਿਆ ਸੀਗਾ, ਉਹ ਮੈਂ ਬਾਅਦ 'ਚ ਡਿਟੇਲ ਸ਼ੇਅਰ ਕਰਦਾ।
ਚੀਮਾ ਸਾਹਿਬ, ਇੱਕ ਗੱਲ, ਇੱਕ ਨਰਮੇ ਦੀ ਫਸਲ ਨੂੰ ਲੈ ਕੇ ਗੱਲ ਕੀਤੀ ਗਈ ਹੈ, ਦੂਸਰਾ ਪਲਸ ਸੀਡ ਔਰ ਦਾਲਾਂ ਨੂੰ ਲੈ ਕੇ ਗੱਲ, ਲੱਗਦਾ ਨਹੀਂ ਕਿ ਉਹਦਾ ਕੋਈ ਫਾਇਦਾ Punjab ਨੂੰ ਹੁੰਦਾ ਹੋਇਆ ਨਜ਼ਰ ਆਏਗਾ?
ਚੀਮਾ ਸਾਹਿਬ, ਕ੍ਰੌਪ ਡਾਈਵਰਸਿਫਿਕੇਸ਼ਨ। ਇੱਕ ਇੱਕ ਕਰਕੇ, ਇੱਕ ਇੱਕ ਕਰਕੇ। ਚੀਮਾ ਸਾਹਿਬ, ਇੱਕ
ਦੇਖੋ, ਸਾਡੇ Punjab ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਤਾਂ ਬਹੁਤ ਲੰਬਾ ਅਰਸਾ ਪਹਿਲਾਂ ਅਸੀਂ ਕਿਹਾ ਸੀਗਾ ਕਿ ਪਲਸਸ ਦੀ ਖੇਤੀ ਕਰਨ ਲਈ Punjab ਤਿਆਰ ਆ, Punjab ਦਾਲਾਂ ਦੀ ਖੇਤੀ ਕਰਨ ਲਈ ਤਿਆਰ ਹੈਗਾ, ਸਾਨੂੰ ਪੈਕੇਜ ਦਿਓ, Punjab ਜਿਹੜਾ ਮੋਹਰੀ ਰੋਲ ਨਿਭਾਊਗਾ। ਪਰ ਲੇਕਿਨ ਉਹਦੇ 'ਚ ਮੈਨੂੰ ਇਹੀ ਵਿਵਸਥਾ ਨਹੀਂ ਦਿਸਦੀ ਹੈਗੀ। ਜਿਹੜੀ ਅੱਜ ਵੀ ਜਿਹੜੀ ਉਹਨਾਂ ਨੇ ਕਿਸਾਨ ਕ੍ਰੈਡਿਟ ਕਾਰਡ ਦੀ ਗੱਲ ਕੀਤੀ ਆ, ਉਹ ਸਿਰਫ ਕਰਜ਼ਾ ਵਧਾਉਣ ਦੀ ਗੱਲ ਕੀਤੀ ਆ, ਆਮਦਨ ਨਹੀਂ ਵਧਣੀ ਉਹਦੇ ਨਾਲ। ਉਹਦੇ ਨਾਲ Punjab ਦੇ ਕਿਸਾਨ ਦੀ ਆਮਦਨ ਨਹੀਂ ਵਧਣੀ ਜਾਂ ਦੇਸ਼ ਦੇ ਕਿਸਾਨ ਦੀ ਆਮਦਨ ਨਹੀਂ ਵਧਣੀ। ਹਾਂ, ਉਹਨਾਂ ਨੇ ਕਹਿਤਾ ਕਿ 3 ਲੱਖ ਦੀ ਬਜਾਏ ਤੁਸੀਂ 5 ਲੱਖ ਕਰਜ਼ਾ ਲੈ ਲਓ, ਕਰਜ਼ਾ ਵਧਾਉਣ ਦੀ ਤਾਂ ਗੱਲ ਕਰ ਲਈ, ਪਰ ਆਮਦਨ ਕਿਸਾਨ ਦੀ ਕਿਵੇਂ ਵਧੂਗੀ? ਆਮਦਨ ਕਿਸਾਨ ਦੀ ਕਿਵੇਂ ਵਧੂਗੀ, ਉਹਦੇ ਤੇ ਕੋਈ ਜ਼ੋਰ ਨਹੀਂ ਦਿੱਤਾ ਗਿਆ। ਜੇ ਹੁੰਦਾ ਅੱਛੀ ਗੱਲ ਹੁੰਦੀ ਕਿ ਚਾਹੇ ਕਰਜ਼ਾ ਘਟਾਉਣ ਦੇ, ਪਰ ਆਮਦਨ ਵਧਾਉਣ ਦੀ ਜਿਹੜੀ ਆ ਉਹਦੀ ਅਨਾਉਂਸਮੈਂਟ ਹੋਣੀ ਚਾਹੀਦੀ ਸੀ।
ਚੀਮਾ ਸਾਹਿਬ, ਇੱਕ ਇਹਦੇ ਚ ਕਾਟਨ ਮਿਸ਼ਨ ਦਾ ਵੀ ਕੀਤਾ ਗਿਆ 5 ਸਾਲ ਅਤੇ ਸਾਡਾ ਵੱਡਾ ਖੇਤਰ ਕਾਟਨ ਦਾ ਹੈਗਾ ਔਰ ਉਹਦੀ ਉਹ ਪੂਰੀ ਤਰ੍ਹਾਂ ਖਤਮ ਹੋ ਗਿਆ। ਕੀ ਇਹਦੇ ਜਿਹੜੇ 5 ਸਾਲ ਲਈ ਇਹ ਬਜਟ ਦੇ ਵਿੱਚ ਰੱਖਿਆ ਗਿਆ ਹੈ ਕਿ ਕਾਟਨ ਨੂੰ ਵਧਾਇਆ ਜਾਊਗਾ, ਉਹ ਸਾਡੇ ਲਈ ਫਾਇਦੇਮੰਦ ਹੈ ਕਿ ਨਹੀਂ ਹੈ?
ਦੇਖੋ, ਕਾਟਨ ਦੀ ਜਿਹੜੀ ਉਹਨਾਂ ਨੇ ਗੱਲ ਕੀਤੀ ਹੈਗੀ, ਇਹ ਕਾਟਨ ਨੈਸ਼ਨਲ ਆਪਣਾ ਕਾਟਨ ਮਿਸ਼ਨ ਤੇ ਨੈਸ਼ਨਲ ਪਲਸ ਮਿਸ਼ਨ 2 ਜਿਹੜੀ ਆ, ਉਹਦੀ ਜਿਹੜੀ SOP ਆਈ ਨਹੀਂ ਹਜੇ ਤੱਕ ਡਿਟੇਲ ਦੇ ਵਿੱਚ ਕਿ ਕੀ ਕੀ ਉਹਦਾ ਫਾਇਦਾ ਹੋਣਾਗਾ। ਪਰ ਲੇਕਿਨ ਮੈਂ ਸਮਝਦਾ ਅਸੀਂ ਜਿਹੜੀ ਡਿਟੇਲ 'ਚ ਲਿਖ ਕੇ ਭੇਜਿਆ ਸੀਗਾ, ਜੇ ਉਹਦੇ ਤੇ ਕੰਮ ਕੀਤਾ ਹੁੰਦਾ ਤਾਂ Punjab ਨੂੰ ਹੋਰ ਬਿਹਤਰ ਫਾਇਦਾ ਹੋਣਾ ਸੀ।
ਚੀਮਾ ਸਾਹਿਬ, ਤੁਹਾਨੂੰ ਲੱਗਦਾ ਮਿਡਲ ਕਲਾਸ ਨੂੰ ਇਸ ਵਾਰੀ ਫੋਕਸ ਕੀਤਾ ਗਿਆ? ਟੈਕਸ ਸਲੈਬ ਦੀ ਗੱਲ ਕਰ ਲਈਏ, 7 ਲੱਖ ਤੋਂ 12 ਲੱਖ ਕੀਤਾ ਗਿਆ, ਉਸ ਬਾਰੇ ਕੀ ਕਹੋਗੇ?
ਟੈਕਸ ਸਲੈਬ ਦੇ ਵਿੱਚ ਬੜੇ ਤਰੀਕੇ ਦੇ ਨਾਲ ਉਹਨਾਂ ਨੇ ਜਿਹੜੀ ਆ ਦੇਸ਼ ਦੇ ਲੋਕਾਂ ਨਾਲ ਖੇਡੇ ਨੇਗੇ ਕਿ 12 ਲੱਖ ਰੁਪਏ ਤੱਕ ਛੋਟ ਆ। ਜੇ 12 ਲੱਖ ਰੁਪਏ ਤੋਂ ਬਾਅਦ 12 ਲੱਖ 1 ਹਜ਼ਾਰ ਤੁਹਾਡੀ ਇਨਕਮ ਹੋ ਜਾਂਦੀ ਹੈ, ਫਿਰ ਤੁਹਾਨੂੰ 4 ਲੱਖ ਤੋਂ ਲੈ ਕੇ 8 ਲੱਖ ਤੱਕ 5% ਟੈਕਸ ਦੇਣਾ ਪਊ, 8 ਲੱਖ ਤੋਂ ਲੈ ਕੇ 12%, 10 ਹਜ਼ਾਰ 10% ਟੈਕਸ ਦੇਣਾ ਪਊਗਾ। ਸੋ ਇਹ ਜਿਹੜੀ ਨਵੀਂ ਟੈਕਸ ਰਜੀਮ ਆ ਉਹਦੇ ਵਿੱਚ ਜਿਹੜੀ ਆਈ ਆ। ਪਰ ਲੇਕਿਨ Punjab ਦੇ ਕਿੰਨੇ ਟੈਕਸ ਪੇਅਰ ਨੇਗੇ? ਸਿਰਫ 4 ਲੱਖ ਟੈਕਸ ਪੇਅਰ ਆਉਂਦੇ ਨੇ। ਜੇ ਮੈਂ ਗੱਲ ਕਰਾਂ 4 ਲੱਖ ਦੇ ਕਰੀਬ ਜਿਹੜੇ ਟੈਕਸ ਪੇਅਰ ਨੇ, ਉਹਨਾਂ ਚੋਂ ਇਹਦੇ 'ਚ ਕਿੰਨੇ ਆਉਂਦੇ ਹੋਣਗੇ, ਇਹ ਵੀ ਅੱਗੇ ਫਰਦਰ ਮੈਂ ਸਮਝਦਾ ਵਿਸ਼ਾ ਹੈਗਾ। ਸੋ ਬਹੁਤ ਲਿਮਟਿਡ ਜੇ ਲੋਕਾਂ ਨੂੰ ਫਾਇਦਾ ਹੋਇਆ, ਪਰ ਲੇਕਿਨ ਵੱਡੇ ਪੱਧਰ ਤੇ ਜਿਹੜਾ ਆਮ ਆਦਮੀ ਆ ਉਹਨੂੰ ਮਾਰ ਪਈ ਆ, ਉਹ ਨਿਰਾਸ਼ਾ ਹੋਈ।
ਐਮਐਸਐਮਈਜ਼ ਨੂੰ ਲੈ ਕੇ ਤੁਸੀਂ ਕਿਹਾ ਹੈ ਕਿ ਕੋਈ ਫਾਇਦਾ ਜ਼ਿਆਦਾ ਨਹੀਂ ਹੋਇਆ, ਪਰ ਹੁਣੇ ਸੀਆਈਆਈ ਵਾਲੇ ਨੇ ਵੀ ਕੁਝ ਇੱਕ ਬਿਆਨ ਦਿੱਤੇ ਨੇ। ਉਹ ਕਹਿ ਰਹੇ ਨੇ ਕਿ ਐਮਐਸਐਮਈਜ਼ ਨੂੰ ਲੈ ਕੇ ਇਸ ਵਾਰੀ ਕਾਫੀ ਜ਼ਿਆਦਾ ਜਿਹੜਾ ਹੈ ਰਿਬੇਟ ਦਿੱਤੇ ਗਏ ਨੇ, ਥ੍ਰੈਸ਼ਹੋਲਡਸ ਦੇ ਵਿੱਚ ਕਿਤੇ ਨਾ ਕਿਤੇ ਘਾਟ ਆਈ ਹੈ। ਜਿਹੜਾ ਜਿਹੜਾ ਥ੍ਰੈਸ਼ਹੋਲਡ ਲਗਭਗ 50 ਕਰੋੜ ਦਾ ਰਹਿ ਗਿਆ ਸੀਗਾ, ਉਸ ਨੂੰ ਕਿਤੇ ਨਾ ਕਿਤੇ ਲਿਮਿਟ ਵਧਾਈ ਗਈ ਹੈ ਔਰ ਜਿਹੜੀ ਕੈਟੇਗਰਾਈਜੇਸ਼ਨ ਜਿਹੜੀ ਹੈਗੀ ਉਹ ਇਸ ਹਿਸਾਬ ਨਾਲ ਕੀਤੀ ਗਈ ਕਿ ਹੁਣ ਐਮਐਸਐਮਈਜ਼ ਜਿਹੜੀਆਂ ਨੇ ਲਾਰਜ ਵਿੱਚ ਨਾ ਹੋ ਕੇ ਛੋਟੀਆਂ ਜਾਣਗੀਆਂ। ਇਸ ਨਾਲ ਲੋਕਾਂ ਐਮਐਸਐਮਈਜ਼ ਨੂੰ ਫਾਇਦਾ ਹੋਏਗਾ, ਇਨਵੈਸਟਮੈਂਟ ਵਧੇਗੀ।
ਦੇਖੋ, ਜਿਹੜਾ ਐਮਐਸਐਮਈ ਦਾ ਉਹਨਾਂ ਦੀ ਯੂਨੀਅਨ ਵੱਲੋਂ ਸਾਡੇ ਲਈ ਆਇਆ ਸੀ, ਉਸ ਲਿਖ ਕੇ ਭੇਜਿਆ ਸੀ, ਉਹਦੇ ਮੁਤਾਬਕ ਉਹਨਾਂ ਮਾਪਦੰਡਾਂ ਉੱਤੇ ਬਿਲਕੁਲ ਖਰਾ ਨਹੀਂ ਉਤਰਦਾ ਹੈਗਾ।
ਜੀ।
ਸੋ ਇਹ ਤਾਂ ਕਿਤੇ ਨਾ ਕਿਤੇ ਬਿਹਾਰ ਤੇ ਆਂਧਰਾ ਪ੍ਰਦੇਸ਼ ਦੋਨੇ ਸਟੇਟਾਂ ਨੂੰ ਮੁੱਖ ਰੱਖ ਕੇ ਬਜਟ ਤਿਆਰ ਕੀਤਾ ਲੱਗਦਾ।
ਚੀਮਾ ਸਾਹਿਬ, ਪਿਛਲੇ ਬਜਟ ਸੈਸ਼ਨ ਦੇ ਵਿੱਚ ਪੰਜ ਸਕੀਮਾਂ ਅਨਾਉਂਸ ਕੀਤੀਆਂ ਸੀ ਸਰਕਾਰ ਨੇ, ਜਿਨ੍ਹਾਂ ਦਾ ਸਟੇਟਸ ਹਾਲੇ ਵੀ ਹੋਲਡ ਤੇ ਹੈ। ਕੀ ਉਮੀਦ ਹੈ ਨਵੀਆਂ ਸਕੀਮਾਂ ਤੇ ਕਿੰਨੇ ਕੁ ਲੋਕ ਉਮੀਦ ਰੱਖ ਸਕਦੇ?
ਦੇਖੋ, ਜਦੋਂ ਕੋਈ ਵੀ ਬਜਟ ਆਉਂਦਾ ਗਾ, ਬਹੁਤ ਸਾਰੀਆਂ ਸਕੀਮਾਂ ਅਨਾਉਂਸ ਕਰ ਦਿੰਦੇ ਨੇ, ਪਰ ਲੇਕਿਨ ਪੂਰਾ ਸਾਲ ਭਰ ਉਹਨਾਂ ਤੇ ਕੰਮ ਨਹੀਂ ਹੁੰਦਾ, ਉਹ ਅੱਧ ਬਟ ਵਿਚਾਲੇ ਹੀ ਜਿਹੜਾ ਦਮ ਤੋੜ ਜਾਂਦੀਆਂ ਨੇਗੀਆਂ। ਕਿਉਂਕਿ ਹਜੇ ਤੱਕ ਬਹੁਤ ਸਾਰੀਆਂ ਮੈਂ ਦੇਖ ਰਿਹਾ ਸੀਗਾ ਕਿ ਬਹੁਤ ਸਾਰੀਆਂ ਦਾ ਨਾ ਹੀ ਕੋਈ SOP ਸਾਹਮਣੇ ਆ ਰਿਹਾ ਸੀ, ਨਾ ਹੀ ਕੋਈ ਮੈਮੋਰੰਡਮ ਸਾਹਮਣੇ ਆ ਰਿਹਾ ਸੀ ਕਿ ਕਿਸ ਲਾਈਨ ਤੇ ਕੰਮ ਕਰਨਾਗਾ। ਸੋ 2-3 ਮਹੀਨੇ ਤਾਂ ਇਸ ਗੱਲ 'ਚ ਹੀ ਲੱਗ ਜਾਣਗੇ ਕਿਸ ਮੋੜ ਤੇ ਕੰਮ ਕਰਨਾਗਾ। ਇੰਨੇ ਸਾਲ ਬੀਤ ਜੂਗਾ ਤਾਂ ਸਕੀਮ ਜਿਹੜੀ ਉਹ ਦਮ ਤੋੜ ਜੂ।
ਚੀਮਾ ਸਾਹਿਬ ਕਹਿੰਦੇ ਕਿ ਪੌਪਕਾਰਨ,
ਚੀਮਾ ਸਾਹਿਬ, ਇਹ ਤਾਂ ਹੀ ਕੇਂਦਰ ਦੀ ਬਜਟ, ਤੁਹਾਡਾ ਵੀ ਬਜਟ ਆਉਣ ਵਾਲਾ ਹੈ, ਤੁਸੀਂ ਕੀ ਨਵਾਂ ਕਰ ਰਹੇ ਹੋ, ਜ਼ਰੂਰ ਦੱਸੋ।
ਬਿਲਕੁਲ ਸਾਡੇ ਬਜਟ ਦੀ ਤਿਆਰੀ ਹੋ ਰਹੀ ਆ, ਜਿਸ ਦਿਨ ਬਜਟ ਪੇਸ਼ ਹੋਊਗਾ ਬਿਲਕੁਲ ਤੁਹਾਨੂੰ ਦੱਸਾਂਗੇ।
ਚੀਮਾ ਸਾਹਿਬ, ਕਿਸਾਨ ਕਹਿੰਦੇ ਕਿ ਪੌਪਕਾਰਨ ਤੇ GST ਲੱਗ ਸਕਦਾ ਤੇ।